ਲੁਧਿਆਣਾ ਦੇ ਕੋਰਟ ਕੰਪਲੈਕਸ ਨੂੰ ਇੱਕ ਵਾਰ ਫਿਰ ਤੋਂ ਖਾਲੀ ਕਰਾ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਇੱਕ ਵਾਰ ਫਿਰ ਤੋਂ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲਦੀ ਹੈ। ਤਾਂ ਕੋਰਟ ਕੰਪਲੈਕਸ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲਣ ਤੋਂ ਬਾਅਦ ਜਿੱਥੇ ਸਾਰਾ ਕੋਰਟ ਪਰਿਸਰ ਹੀ ਖਾਲੀ ਕਰਵਾਇਆ ਗਿਆ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇਸ ਅਦਾਲਤ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਆਈ ਸੀ। ਹਾਲਾਂਕਿ ਉਸ ਤੋਂ ਬਾਅਦ ਹੁਣ ਜਿਵੇਂ ਹੀ ਇੱਕ ਵਾਰ ਫਿਰ ਤੋਂ ਧਮਕੀ ਭਰਿਆ ਈਮੇਲ ਮਿਲਿਆ ਹੈ, ਤਾਂ ਵਕੀਲਾਂ ਕਰਮਚਾਰੀਆਂ ਦੇ ਵਿੱਚ ਹੜਕੰਪ ਮਚ ਗਿਆ ਤੇ ਸਾਰੇ ਕੋਰਟ ਪਰਿਸਰ ਨੂੰ ਖਾਲੀ ਕਰਵਾ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਧਮਕੀ ਭਰੀ ਇੱਕ ਈਮੇਲ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਕੋਰਟ ਪਰਿਸਰ ਦੇ ਅੰਦਰ ਬੰਬ ਰੱਖਿਆ ਗਿਆ। ਇਸ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਅਧਿਕਾਰੀ, ਡੌਗ ਸਕੁਐਡ ਤੇ ਬੰਬ ਨਿਰੋਧਕ ਦਸਤੇ ਮੌਕੇ ਤੇ ਪਹੁੰਚੇ ਨੇ। ਤੁਰੰਤ ਸਾਰੇ ਕੋਰਟ ਕੰਪਲੈਕਸ ਨੂੰ ਖਾਲੀ ਕਰ ਦਿੱਤਾ ਗਿਆ। ਸੁਰੱਖਿਆ ਦੇ ਮੱਦੇਨਜ਼ਰ ਕੋਰਟ ਰੂਮ ਤੇ ਚੈਂਬਰਜ਼ ਨੂੰ ਵੀ ਖਾਲੀ ਕਰਵਾ ਦਿੱਤਾ ਗਿਆ ਹੈ। ਸ਼ੱਕੀ ਬੈਗ, ਪਾਰਕਿੰਗ ਦੇ ਵਿੱਚ ਖੜੇ ਵਾਹਨਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਲੁਧਿਆਣਾ ਕੋਰਟ ਪਹਿਲਾਂ ਵੀ ਸੰਵੇਦਨਸ਼ੀਲ ਰਿਹਾ, ਜਿਸ ਦੇ ਚੱਲਦਿਆਂ ਇਸ ਕਾਲ ਨੂੰ ਪੁਲਿਸ ਨੇ ਹਲਕੇ ਦੇ ਵਿੱਚ ਨਹੀਂ ਲਿਆ, ਕਿਉਂਕਿ ਇਸ ਤੋਂ ਪਹਿਲਾਂ ਵੀ ਇੱਕ ਵਾਰ ਲੁਧਿਆਣਾ ਕੋਰਟ ਦੇ ਵਿੱਚ ਧਮਾਕਾ ਹੋ ਚੁੱਕਿਆ। ਤਾਂ ਹੁਣ ਪੁਲਿਸ ਦੇ ਵੱਲੋਂ ਚੱਪੇ ਚੱਪੇ ਦੀ ਤਲਾਸ਼ੀ ਲਈ ਜਾ ਰਹੀ ਹੈ।
ਧਮਕੀ ਆਈ ਹੈ, ਉਹਦੇ ਬਾਰੇ।
ਦੇਖੋ, ਪਹਿਲਾਂ ਇੱਥੇ ਰਿਐਲਿਟੀ ਹੋਈ ਸੀ ਬੰਬ ਦੇ ਬਲਾਸਟ ਦੀ, ਹੈ ਨਾ, ਆਹ ਮੰਜ਼ਿਲ ਤੇ ਹੋਈ ਸੀ ਆ। ਸੈਕਿੰਡ ਟਾਈਮ ਕੁਝ ਹੀ ਸਾਲਾਂ ਬਾਅਦ, ਉਸ ਵੇਲੇ ਜਦੋਂ ਬੰਬ ਬਲਾਸਟ ਹੋਈ, ਬੜੀ ਸਖਤਾਈ ਹੋ ਗਈ, ਬਹੁਤ ਸਖਤਾਈ ਹੋ ਗਈ। ਸੈਕਿੰਡ ਟਾਈਮ ਫਸਟ ਵਾਰੀ ਹੋਇਆ, ਸਾਰੀਆਂ ਅਦਾਲਤਾਂ ਖਾਲੀ ਹੋ ਗਈਆਂ, ਮੋਗੇ ਵੀ ਧਮਕੀ, ਫਿਰੋਜ਼ਪੁਰ ਵੀ, ਉਸ ਤੋਂ ਬਾਅਦ ਲੁਧਿਆਣੇ 'ਚ ਇਹ 10 ਦਿਨਾਂ ਬਾਅਦ ਹੀ, 5-6 ਦਿਨਾਂ ਬਾਅਦ ਫੇਰ ਧਮਕੀ ਆਈ। ਇਹ ਤਾਂ ਗੱਲ ਇਹ ਹੋ ਗਈ, ਸ਼ੇਰ ਆਇਆ, ਸ਼ੇਰ ਆਇਆ, ਸ਼ੇਰ ਆਇਆ। ਉਹ ਕਹਿੰਦੇ ਆਣਾ ਊਣਾ ਕੁਛ ਨਹੀਂ, ਛੱਡੋ ਪਰੇ, ਛੱਡੋ ਪਰੇ, ਸ਼ੇਰ ਨੇ ਨਹੀਂ ਆਣਾ, ਤੁਸੀਂ ਆਰਾਮ ਨਾਲ ਆਪਣਾ ਕੰਮ ਕਰੀ ਜਾਓ, ਆਪਣਾ ਘੁੰਮੀ ਜਾਓ। ਜਿੱਦਣ ਸ਼ੇਰ ਆ ਗਿਆ, ਉਦਣ ਫਿਰ ਜੇ ਅਸਲੀ ਹੀ ਸ਼ੇਰ ਆ ਗਿਆ, ਉਦਣ ਤੁਹਾਨੂੰ ਪਤਾ ਫਿਰ ਇੱਥੇ ਕੀ ਹੋਊਗਾ। ਰਾਖ ਮਿਲੂਗੀ, ਰਾਖ ਮਿਲੂਗੀ, ਰਾਖ ਮਿਲੂਗੀ, ਮੇਰੀ ਰਾਖ ਮਿਲੂਗੀ। ਤੇ ਇਸ ਕਰਕੇ ਮੇਰੀ ਬੇਨਤੀ ਆ, ਆਹ ਜਿਹੜਾ ਸ਼ੇਰ ਆਇਆ, ਸ਼ੇਰ ਆਇਆ, ਇਹ ਕਹਾਵਤ ਨੂੰ ਆਪਣੇ ਨੌਕਰੀਆਂ ਦੀਆਂ ਗੱਲਾਂ ਨਾ ਕਰਨ, ਰੁਜ਼ਗਾਰ ਦੀਆਂ ਗੱਲਾਂ ਨਾ ਕਰਨ, ਜਿਹੜੀ ਮਹਿੰਗਾਈ ਦੀ ਨਾ ਗੱਲ ਕਰਨ, ਇਹ ਧਿਆਨ ਭਟਕਾਉਣ ਵਾਸਤੇ ਆ।
ਨੇ ਜਿਹੜੇ ਈਮੇਲ ਦੇ ਰਾਹੀਂ ਕਦੀ ਮੌਕ ਡਰਿਲ ਦਾ ਨਾਮ ਦਿੱਤਾ ਜਾਂਦਾ ਹੈ, ਕਦੀ ਕੁਝ, ਕੀ ਲੱਗ ਰਿਹਾ ਤੁਹਾਨੂੰ?
ਅਸੀਂ ਸਾਰੇ ਐਡਵੋਕੇਟ ਸਾਹਿਬਾਨ, ਪਹਿਲਾਂ ਤਾਂ ਅੱਜ ਮੱਘਰ ਸੰਗਰਾਂਦ ਦੀਆਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਵਧਾਈਆਂ। ਪਰ ਜੋ ਅੱਜ ਸਾਡੀ ਬਾਰ ਦੇ ਵਿੱਚ ਇੱਥੇ ਕੋਰਟਸ ਦੇ ਵਿੱਚ ਵਾਪਰ ਰਿਹਾ ਹੈ, ਉਹ ਬਹੁਤ ਹੀ ਇੱਕ ਗੰਭੀਰ ਵਿਸ਼ਾ ਬਣ ਚੁੱਕਿਆ ਪਿਛਲੇ ਕਾਫੀ ਸਮੇਂ ਤੋਂ। ਅੱਗੇ ਵੀ ਸਾਡੀ ਇਸ ਬਾਰ ਦੀ ਬਿਲਡਿੰਗ ਨੂੰ, ਇਸ ਜ਼ਿਲ੍ਹਾ ਕਚਹਿਰੀ ਦੀ ਬਿਲਡਿੰਗ ਨੂੰ ਥ੍ਰੈਟ ਕਾਲ ਆਈ ਸੀ ਈਮੇਲ ਦੇ ਰਾਹੀਂ, ਤੇ ਉਦੋਂ ਵੀ ਆ ਕੇ ਪੁਲਿਸ ਨੇ ਸਾਰਾ ਚੈੱਕ ਕੀਤਾ ਸੀ, ਬਟ ਉਦੋਂ ਵੀ ਕੁਝ ਨਹੀਂ ਸੀ ਮਿਲਿਆ ਇੱਥੋਂ। ਅੱਜ ਫੇਰ ਥ੍ਰੈਟ ਕਾਲ ਆਈ ਹੈ ਤੇ ਜਿਹਦੇ ਨਾਲ ਅੱਜ ਸਾਡੀ ਕਚਹਿਰੀ ਜਿਹੜੀ ਹੈ ਬਿਲਕੁਲ ਬੰਦ ਪਈ ਆ, ਜਿਹਦੇ ਨਾਲ ਅੱਜ ਕੋਈ ਵੀ ਇੱਥੇ ਕੰਮ ਨਹੀਂ ਹੋ ਰਿਹਾ। ਇਹ ਪ੍ਰਸ਼ਾਸਨ ਦੀ, ਪੁਲਿਸ ਦੀ ਬਿਲਕੁਲ ਫੇਲੀਅਰ ਆ, ਕਿਉਂਕਿ ਪੁਲਿਸ ਇਸ ਮਸਲੇ ਦੇ ਉੱਪਰ ਸਾਰੇ ਹੀ ਵਕੀਲ ਸਾਹਿਬਾਨ ਨੂੰ, ਜੱਜ ਸਾਹਿਬਾਨ ਨੂੰ ਔਰ ਲਿਟੀਗੈਂਟਸ ਨੂੰ ਸਿਕਿਉਰਿਟੀ ਪ੍ਰਦਾਨ ਕਰਨ ਦੇ ਵਿੱਚ ਬਿਲਕੁਲ ਫੇਲ ਹੋਈ ਆ।
ਕਿਉਂਕਿ ਅੱਜ ਫੇਰ ਕਚਹਿਰੀ ਇਸੇ ਵਜ੍ਹਾ ਕਰਕੇ ਬੰਦ ਪਈ ਆ। ਸਾਡੀ ਪੁਲਿਸ ਦਾ ਅੱਜਕੱਲ ਇਹ ਹਾਲ ਹੋ ਚੁੱਕਿਆ ਆ ਕਿ ਗਨਮੈਨ ਤਾਂ 1 ਮਿੰਟ ਦੇ ਵਿੱਚ ਕੌਂਸਲਰਾਂ ਨੂੰ, ਹੋਰ ਲੀਡਰ ਸਾਹਿਬਾਨਾਂ ਨੂੰ, ਹੋਰ ਆਮ ਲੋਕਾਂ ਨੂੰ, ਜਿਹੜੇ ਕਿ ਲੀਡਰਾਂ ਦੇ ਨੇੜੇ ਨੇ, ਉਹਨਾਂ ਨੂੰ ਬਿਨਾਂ ਵਜ੍ਹਾ ਇਹਨਾਂ ਨੇ ਚਾਰ ਚਾਰ ਪੰਜ ਪੰਜ ਗਨਮੈਨ ਦਿੱਤੇ ਹੋਏ ਨੇ। ਜੇਕਰ ਕਮਿਸ਼ਨਰ ਪੁਲਿਸ ਨੂੰ 420 ਦੀ ਦਰਖਾਸਤ ਦਿਓ ਤਾਂ ਸਭ ਤੋਂ ਪਹਿਲਾਂ ਉਹਦੀ ਇਨਕੁਆਇਰੀ ਸ਼ੁਰੂ ਹੋ ਜਾਂਦੀ ਹੈ। ਕੀ ਅਸੀਂ ਸਾਰੇ ਸਿਟੀਜ਼ਨ ਨੂੰ, ਨਾਗਰਿਕ ਨੂੰ, ਲਿਟੀਗੈਂਟਸ ਨੂੰ, ਕੋਰਟ ਦੇ ਵਿੱਚ ਐਡਵੋਕੇਟ ਸਾਹਿਬਾਨ ਨੂੰ, ਇਸ ਬਿਲਡਿੰਗ ਨੂੰ ਕੀ ਪੁਲਿਸ ਸਿਕਿਉਰਿਟੀ ਪ੍ਰਦਾਨ ਨਹੀਂ ਕਰ ਸਕਦੀ? ਇਹ ਬਿਲਕੁਲ ਪੁਲਿਸ ਦਾ ਫੇਲੀਅਰ ਆ, ਜਿਹਦੇ ਨਾਲ ਹਰੇਕ ਦਾ ਨੁਕਸਾਨ ਹੋ ਰਿਹਾ ਹੈ। ਪਰ ਪਤਾ ਨਹੀਂ ਕਿਉਂ ਪੁਲਿਸ ਜਿਹੜੀ ਹੈ ਬਿਲਕੁਲ ਸ਼ਾਂਤ ਪਈ ਆ। ਅੱਜ ਪੰਜਾਬ ਦੇ ਵਿੱਚ ਹੋ ਕੀ ਰਿਹਾ? ਗੈਂਗਿਜ਼ਮ ਚੱਲ ਰਹੀ ਹੈ। ਇਹੋ ਜਿਹੇ ਹਾਲਾਤ ਆ, ਜਦੋਂ ਟੈਰੋਰਿਜ਼ਮ ਸੀ ਪੰਜਾਬ ਦੇ ਵਿੱਚ, ਉਸ ਵਕਤ ਨਹੀਂ ਸੀ। ਉਦੋਂ ਵੀ ਆਮ ਲੋਕੀ ਜਿਹੜੇ ਸੀ ਉਹ ਆਪਣਾ ਕਾਰੋਬਾਰ ਕਰਦੇ ਸੀ, ਤੁਰੇ ਫਿਰਦੇ ਸੀ। ਹਾਂ, ਠੀਕ ਹੈ, ਇੱਕ ਪਾਰਟਿਕੂਲਰ ਵਰਗ ਉਦੋਂ ਬੜਾ ਤੰਗ ਸੀ ਸਾਰਾ। ਬਟ ਅੱਜ ਕੀ ਹੋ ਰਿਹਾ ਆ ਕਿ ਥ੍ਰੈਟ ਕਾਲ ਆ ਰਹੀਆਂ ਨੇ, ਕਦੀ ਕਿਸੇ ਸਵੀਟ ਸ਼ਾਪ ਦੇ ਬਾਹਰ ਗੋਲੀਆਂ ਚੱਲਦੀਆਂ ਨੇ, ਕਦੀ ਕਿਤੇ ਚੱਲਦੀਆਂ ਨੇ। ਪਰ ਪ੍ਰਸ਼ਾਸਨ ਇਸ ਤਰ੍ਹਾਂ ਪੁਲਿਸ ਫੇਲ ਹੋ ਚੁੱਕੀ ਹੈ, ਸਾਨੂੰ ਇਸ ਚੀਜ਼ ਦੀ ਉਮੀਦ ਬਿਲਕੁਲ ਨਹੀਂ ਸੀ। ਲੁਧਿਆਣਾ ਕਮਿਸ਼ਨਰੇਟ ਤਾਂ ਜਿਹੜਾ ਹੈਗਾ ਆ ਇਸ ਟਾਈਮ ਸਵਪਨ ਸ਼ਰਮਾ ਦੇ ਅੰਡਰ, ਇਹ ਤਾਂ ਮੈਂ ਕਹਾਂਗਾ ਕਿ ਪੁਲਿਸ ਬਿਲਕੁਲ ਫੇਲ ਆ। 420 ਦੀ ਹੁਣੇ ਸੀਪੀ ਸਾਹਿਬ ਨੂੰ ਦਰਖਾਸਤ ਦਿਓ ਤੇ ਸਭ ਤੋਂ ਪਹਿਲਾਂ ਉਹਦੇ ਮਗਰ ਲੱਗ ਜਾਣਗੇ ਸਾਰੇ। ਉਹ ਸਾਨੂੰ ਸਮਝ ਨਹੀਂ ਆਉਂਦੀ ਕਿ ਕੀ ਚੱਕਰ ਕੀ ਆ ਉਹਦੇ ਵਿੱਚ। ਕਈ ਤਰ੍ਹਾਂ ਦਾ ਸਿਸਟਮ ਚੱਲ ਰਿਹਾ ਇੱਥੇ, ਪਰ ਅਸੀਂ ਉਸ ਦੇ ਵਿੱਚ ਨਹੀਂ ਜਾਣਾ ਚਾਹੁੰਦੇ। ਅਸੀਂ ਇੱਕੋ ਇੱਕ ਦਰਖਾਸਤ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਸਰਕਾਰ ਜਿਹੜੀ ਆ ਉਹ ਸਾਡੇ ਐਡਵੋਕੇਟ ਸਾਹਿਬਾਨ ਨੂੰ, ਸਾਡੀ ਬਾਰ ਦੀ ਇਸ ਬਿਲਡਿੰਗ ਨੂੰ, ਜ਼ਿਲ੍ਹਾ ਕਚਹਿਰੀ ਦੀ ਬਿਲਡਿੰਗ ਨੂੰ ਕੰਪਲੀਟ ਸੁਰੱਖਿਆ ਪ੍ਰਦਾਨ ਕਰੇ ਤਾਂ ਕਿ ਇੱਥੇ ਕੋਈ ਵੀ ਮਾੜਾ ਇਨਸੀਡੈਂਟ ਨਾ ਵਾਪਰੇ ਔਰ ਇੱਥੇ ਕਦੇ ਵੀ ਇਸ ਮੁੱਦੇ ਨੂੰ ਲੈ ਕੇ ਕਚਹਿਰੀ ਬੰਦ ਨਾ ਹੋਵੇ ਕਿ ਅੱਜ ਫੇਰ ਥ੍ਰੈਟ ਕਾਲ ਆ ਗਈ ਆ। ਜੇਕਰ ਪਹਿਲਾਂ ਹੀ ਈਮੇਲ ਆਈ ਸੀ ਤਾਂ ਉਸ ਵਕਤ ਸੀਪੀ ਸਾਹਿਬ ਨੇ ਉਹਦੀ ਪੂਰੀ ਇਨਕੁਆਇਰੀ ਕਰਾ ਕੇ ਕਿ ਜੇਕਰ ਉਹ ਬੋਗਸ ਸੀ ਜਾਂ ਫੇਕ ਕਾਲ ਸੀ ਈਮੇਲ, ਤਾਂ ਉਸ ਵਿਅਕਤੀ ਦੇ ਵਿਰੁੱਧ ਪਰਚਾ ਰਜਿਸਟਰਡ ਕਰਕੇ ਕਾਰਵਾਈ ਕਿਉਂ ਨਹੀਂ ਹੋਈ? ਤੇ ਅੱਜ ਵੀ ਉਹ ਹਾਲਾਤ ਨੇ। ਜੇਕਰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ, ਕੋਈ ਇਨਸੀਡੈਂਟ ਵਾਪਰ ਜਾਂਦਾ ਆ, ਉਸ ਦੀ ਜ਼ਿੰਮੇਵਾਰੀ ਜਿਹੜੀ ਆ ਲੁਧਿਆਣਾ ਪੁਲਿਸ ਕਮਿਸ਼ਨਰ ਦੀ ਹੋਵੇਗੀ। ਜੇਕਰ ਕਿਸੇ ਵੀ ਐਡਵੋਕੇਟ ਸਾਹਿਬਾਨ ਦਾ ਨੁਕਸਾਨ ਹੁੰਦਾ ਆ ਤੇ ਅਸੀਂ ਵਾਰਨਿੰਗ ਦਿੰਦੇ ਆ, ਇਹ ਵੀ ਕਮਿਸ਼ਨਰ ਜਿਹੜਾ ਲੁਧਿਆਣਾ ਜ਼ਿੰਮੇਵਾਰ ਹੋਵੇਗਾ। ਜੇਕਰ ਕਿਸੇ ਲਿਟੀਗੈਂਟ ਦੀ ਜਾਂ ਕਿਸੇ ਵੀ ਸੰਬੰਧਿਤ ਵਿਅਕਤੀ ਦਾ ਨੁਕਸਾਨ ਹੁੰਦਾ ਤੇ ਉਹ ਕਮਿਸ਼ਨਰ ਪੁਲਿਸ ਲੁਧਿਆਣਾ ਜਿਹੜਾ ਸਪਸ਼ਟ ਤੌਰ ਤੇ ਡਾਇਰੈਕਟਲੀ ਉਹਦਾ ਜ਼ਿੰਮੇਵਾਰ ਹੋਵੇਗਾ। ਇਸ ਕਰਕੇ ਸਾਰਿਆਂ ਨੂੰ ਸੁਰੱਖਿਆ ਪ੍ਰਦਾਨ ਕਰੇ ਤਾਂ ਕਿ ਦੁਬਾਰਾ ਸਾਡੀ ਕਚਹਿਰੀ ਇਸੇ ਮੁੱਦੇ ਤੇ ਬੰਦ ਨਾ ਹੋਵੇ ਜਿਹੜੀ ਅੱਜ ਬੰਦ ਹੋਈ।
ਇੱਕ ਹਫ਼ਤੇ 'ਚ ਦੂਜੀ ਵਾਰ
दो बारी जो मेल आ गई है और अलग अलग ईमेल से आई है क्या?
ਉਹ ਇਹ ਤਾਂ ਜੀ ਹੁਣ ਦੇਖੋ ਪੁਲਿਸ ਦਾ ਮੈਂ ਕਹਾਂਗਾ ਕਿ ਫੇਲੀਅਰ ਆ ਇਸ ਮਾਮਲੇ ਤੇ।
ਸਾਹਮਣੇ।
ਬਿਲਕੁਲ ਪੁਲਿਸ ਜਿਹੜੀ ਆ ਫੇਲ ਹੋ ਚੁੱਕੀ ਆ। ਰਾਤ ਨੂੰ ਥਾਣਿਆਂ ਦੇ ਵਿੱਚ ਇਹ ਹੁੰਦਾ, ਜੇਕਰ ਕੋਈ ਇਨਸੀਡੈਂਟ ਵਾਪਰ ਜੇ ਤਾਂ ਉੱਥੇ ਕੋਈ ਸਿਪਾਹੀ ਨਹੀਂ ਹੁੰਦਾ, ਜਿਹੜਾ ਕੋਈ ਹੌਲਦਾਰ ਨਹੀਂ ਹੁੰਦਾ, ਕੋਈ ਥਾਣੇਦਾਰ ਨਹੀਂ ਹੁੰਦਾ ਜਿਹੜਾ ਸੁਣਵਾਈ ਕਰ ਸਕੇ। ਇਹ ਪਿੱਛੇ ਜਿਹੇ ਵੀ ਇੱਕ ਦੋ ਇਨਸੀਡੈਂਟ ਹੋ ਚੁੱਕੇ ਆ। ਸਾਡੇ ਕਿਸੇ ਦੋਸਤ ਦੇ ਸੱਟਾਂ ਮਾਰੀਆਂ ਕਿਸੇ ਨੇ ਲੁੱਟ ਖੋਹ ਕਰਨ ਦੀ ਨੀਅਤ ਨਾਲ, ਉਹ ਜਦੋਂ ਭੱਜ ਕੇ ਥਾਣੇ ਗਿਆ ਤੇ ਪਤਾ ਲੱਗਿਆ ਕਿ ਉੱਥੇ ਥਾਣੇ ਦੇ ਵਿੱਚ ਇੱਕ ਸੰਤਰੀ ਤੋਂ ਇਲਾਵਾ ਹੋਰ ਕੋਈ ਕਾਰਵਾਈ ਕਰਨ ਵਾਲਾ ਨਹੀਂ ਸੀ ਬੈਠਾ। ਇਹੋ ਜਿਹੇ ਤਾਂ ਹਾਲਾਤ ਪੈਦਾ ਹੋ ਚੁੱਕੇ ਨੇ। ਕਾਰਨ ਇੱਕੋ ਇੱਕ ਆ ਕਿ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਮੈਂ ਗਨਮੈਨ ਕਲਚਰ ਬੰਦ ਕਰਾਂਗਾ, ਉਹ ਹਜ਼ਾਰ ਹਜ਼ਾਰ ਬੰਦਾ ਲੈ ਕੇ ਆਪ ਤੁਰੇ ਫਿਰਦੇ ਨੇ। ਇਸੇ ਤਰ੍ਹਾਂ ਸਾਰੇ ਪੰਜਾਬ ਦੇ ਵਿੱਚ ਉਹਨੇ ਆਪਣੇ ਆਪਣੇ ਸ਼ਾਗਿਰਦ ਲੀਡਰਾਂ ਨੂੰ ਚਾਰ ਚਾਰ ਪੰਜ ਪੰਜ ਗਨਮੈਨ ਦੇ ਰੱਖੇ ਨੇ। ਪੁਲਿਸ ਤਾਂ ਸਾਰੀ ਉਧਰ ਲੱਗੀ ਆ ਤੇ ਪੁਲਿਸ ਸਿਕਿਉਰਿਟੀ ਕਿਵੇਂ ਪ੍ਰਦਾਨ ਕਰੇ ਸਾਰੇ ਸਿਟੀਜ਼ਨ ਨੂੰ, ਪੰਜਾਬ ਦਿਆਂ ਨੂੰ? ਸੋ ਇਹ ਫੇਲੀਅਰ ਹੈ ਪੁਲਿਸ ਦਾ। ਪੁਲਿਸ ਨੂੰ ਚਾਹੀਦਾ ਕਿ ਗਨਮੈਨ ਕਲਚਰ ਬੰਦ ਕਰਕੇ ਥਾਣਿਆਂ ਦੇ ਵਿੱਚ ਨਫਰੀ ਵਧਾਏ ਔਰ ਸਾਰੇ ਸਿਟੀਜ਼ਨਸ ਨੂੰ ਪੂਰਨ ਰੂਪ ਵਿੱਚ ਸਿਕਿਉਰਿਟੀ ਪ੍ਰਦਾਨ ਕਰੇ।
ਆਓ।
ਮਿਲ ਗਿਆ। ਹਾਂ, ਚੱਲ ਕੋਈ ਨਹੀਂ, ਵਧੀਆ।
ਜੀ ਸਰ, ਪ੍ਰਧਾਨ ਜੀ, ਲਗਾਤਾਰ ਦੂਜੀ
ਇੱਕ ਮਿੰਟ, ਆ ਜਾ ਨਾ, ਰੱਖ ਲੈ
ਉਹ ਬਸ ਆਰਾਮ ਨਾਲ ਯਾਰ। ਪ੍ਰਧਾਨ ਜੀ, ਲਗਾਤਾਰ ਦੂਜੀ ਵਾਰ ਥੋੜ੍ਹਾ ਨੀਚੇ ਕਰ।
ਹਾਂਜੀ।
ਫੇਸ ਤੋਂ ਨੀਚੇ ਕਰਨਾ।
ਬੇਦੀ ਸਾਹਿਬ, ਆ ਜਾਓ।
ਹਾਂਜੀ ਸਰ।
ਆਓ ਸ਼ਿਵ ਸਾਹਿਬ, ਲਗਾਤਾਰ ਦੂਜੀ ਵਾਰੀ ਧਮਕੀ ਆਣਾ।
ਲੈ ਕੇ ਸਵਾਲ ਉਠਾਏ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ?
ਦੇਖੋ, ਸਾਇੰਟੀਫਿਕ ਸੁਰੱਖਿਆ ਤਾਂ ਸਾਨੂੰ ਚਾਹੀਦੀ ਹੈ ਜੀ। ਜੋ ਇੱਥੇ ਦੇਖੋ ਕਿ ਆਮਦ ਆ ਗਈ, ਪੁਲਿਸ ਖੜ੍ਹਾਤੇ ਹਰੇਕ ਮੁੱਦੇ ਤੇ। ਅੱਜ ਕੱਲ੍ਹ ਪਿਛਲੀ ਵਾਰ ਵੀ ਜਦ 2022 ਬੰਬ ਬਲਾਸਟ ਹੋਇਆ ਸੀ, RDX ਦਾ ਹੋਇਆ ਸੀਗਾ ਜੀ। ਤੇ ਨਾਟ ਪੋਸੀਬਲ ਕਿ ਵਿਦਆਊਟ ਐਨੀ ਸਾਇੰਟੀਫਿਕ ਜਾਂ ਟੈਕਨੀਕਲ ਉਹਦੇ ਇਕਵਿਪਮੈਂਟਸ ਦੇ ਇੱਥੇ ਕੋਈ ਪਕੜਿਆ ਜਾਵੇ, ਕਿਉਂਕਿ ਅੱਜ ਕੱਲ੍ਹ ਟੈਕਨੋਲੋਜੀ ਇੰਨੀ ਐਡਵਾਂਸ ਹੋ ਚੁੱਕੀ ਹੈ। ਪੁਲਿਸ ਕੋਲ ਨਹੀਂ ਤਾਂ ਦਹਿਸ਼ਤਗਰਦਾਂ ਕੋਲ ਵੀ ਟੈਕਨੋਲੋਜੀ ਐਡਵਾਂਸ ਹੀ ਹੈ ਜੀ। ਅੱਜ ਕੱਲ੍ਹ ਕੋਈ ਚਾਕੂ ਛੁਰੀ ਵਾਲਾ ਤਾਂ ਮਾਹੌਲ ਰਿਹਾ ਨਹੀਂਗਾ ਜੀ। ਤੇ ਜਿਹੜਾ ਈਮੇਲ ਹੈਗਾ ਜੀ, ਉਹਨੂੰ ਛੇਤੀ ਟਰੈਕ ਡਾਊਨ ਕਰਨ ਜੀ, ਕਿਉਂਕਿ 26 ਜਨਵਰੀ ਅਸੀਂ ਮੰਨਦੇ ਹਾਂ ਬੜਾ ਸੈਂਸਿਟਿਵ ਮਾਹੌਲ ਹੈਗਾ ਜੀ, ਬਟ ਇਹ ਅਸੀਂ ਇਹ ਵੀ ਨਹੀਂ ਚਾਹੁੰਦੇ ਵੀ ਕੋਈ ਵੀ ਜਣਾ ਖਣਾ ਈਮੇਲ ਕਰੇ ਤਾਂ ਅਸੀਂ ਕੋਟਾ ਬੰਦ ਕਰ ਦਈਏ ਜੀ। ਬਹੁਤ ਨੁਕਸਾਨ ਹੁੰਦਾ ਜੀ ਕੋਟਾ ਬੰਦ ਕਰਨ ਦਾ। ਤੇ ਅਸੀਂ ਫੇਰ ਦੁਬਾਰਾ ਤੋਂ ਅਪੀਲ ਹੀ ਕਰਾਂਗੇ, ਇਹਨੂੰ ਛੇਤੀ ਛੇਤੀ ਜਿੰਨਾ ਹੋ ਸਕੇ ਇਹਨੂੰ ਟਰੈਕ ਡਾਊਨ ਕਰਨ। VPN ਦੇ ਰਾਹੀਂ ਮੈਨੂੰ ਪਤਾ ਲੱਗਿਆ ਜੀ ਆਇਆ, ਤਾਂ ਉਹਨੂੰ ਟਰੈਕ ਡਾਊਨ ਕਰਕੇ ਜਿੱਥੇ ਵੀ ਬੰਦਾ ਹੈਗਾ ਉਹਨੂੰ ਚੱਕਣ, ਤਾਂ ਕਿ ਇਹ ਮਾਹੌਲ ਇੱਕ ਮੈਸੇਜ ਆਵੇ ਸਾਰਿਆਂ ਨੂੰ ਵੀ ਇਹ ਕੋਈ ਐਡਾ ਈਜ਼ੀ ਪਲੇਸ ਨਹੀਂ ਹੈ ਵੀ, ਕਿਉਂਕਿ ਸਾਡੀ ਬੜਾ ਸੌਫਟ ਟਾਰਗੇਟ ਹੈ ਜੀ। ਇੱਕ ਕਚਹਿਰੀ ਹੈ ਜੀ, 20 ਤੋਂ 30 ਹਜ਼ਾਰ ਬੰਦਾ ਇੱਥੇ ਰੋਜ਼ ਆਉਂਦਾ। ਜਿਵੇਂ ਸਿੱਧੂ ਸਾਹਿਬ ਨੇ ਵੀ ਕਿਹਾ, ਜਿਹੜੀ ਨਫਰੀ ਇੱਥੇ ਵਧਾਈ ਜਾਵੇ ਜੀ, ਗਨਮੈਨ ਕਲਚਰ ਹੈ ਜੀ ਬੰਦ ਕਰ ਦੇਣ ਜੀ, ਹੈ ਨਾ। ਇੱਕ ਇੱਕ ਬੰਦੇ ਨੂੰ ਬਚਾਉਣਾ ਜ਼ਰੂਰੀ ਹੈ ਕਿ 30,000 ਬੰਦਿਆਂ ਨੂੰ ਬਚਾਉਣਾ ਜ਼ਰੂਰੀ ਹੈ ਜੀ? ਥੋੜ੍ਹੇ ਉਹਦੇ ਐਸਪੈਕਟ ਵੀ ਦੇਖਣ, ਲਾਅ ਐਂਡ ਆਰਡਰ ਤਾਂ ਦੇਖਣ। ACP ਸਾਹਿਬ ਦੀ ਆਪਣੀ ਜ਼ਿੰਮੇਵਾਰੀ ਹੈ ਜੀ, ਇਹ ਤਾਂ ਡਿਊਟੀ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਵੀ ਸਾਰਿਆਂ ਨੂੰ ਇਹ ਗੱਲ ਕਰਨਾ ਵੀ ਕੋਈ ਵੀ ਜੇ ਕੋਈ ਤੁਹਾਨੂੰ ਲੱਗਦਾ ਕੋਈ ਸ਼ਰਾਰਤੀ ਅਨਸਰ ਜਾਂ ਕੋਈ ਬੰਦਾ ਇੱਥੇ ਅਣਪਛਾਤਾ ਇੱਥੇ ਫਿਰ ਰਿਹਾ ਹੈ, ਉਹ ਤੁਰੰਤ ਪੁਲਿਸ ਨੂੰ ਕੰਪਲੇਂਟ ਕਰਨ, ਉਹਦੇ ਬਾਰੇ ਦੱਸਣ।
ਸਰ, ਮੌਕ ਡਰਿਲ ਦਾ ਨਾਮ ਦਿੱਤਾ ਜਾਂਦਾ ਬਾਅਦ ਚ ਜਦੋਂ
ਨਹੀਂ, ਪਿਛਲੀ ਵਾਰ ਮੌਕ ਡਰਿਲ ਹੋਈ ਸੀਗੀ ਜੀ, ਇਸ ਵਾਰ ਤਾਂ ਥ੍ਰੈਟ ਹੈ ਜੀ, ਇਸ ਵਾਰ ਈਮੇਲ ਹੈ ਜੀ। ਪਿਛਲੀ ਵਾਰ ਸਾਨੂੰ ਪਤਾ ਜੀ ਇਹ ਸਾਰਾ ਹੌਕਸ ਹੈ ਜੀ, ਕੋਈ ਦੱਸ ਕੇ ਨਹੀਂ ਆਉਂਦਾ, ਜਿਹਨੇ ਕਰਨਾ ਉਹਨੇ ਵੈਸੇ ਹੀ ਕਰ ਦੇਣਾ ਜੀ। ਬਟ ਮੈਂ ਬੀਇੰਗ ਪ੍ਰਧਾਨ ਇੱਥੇ ਰਿਸਕ ਨਹੀਂ ਲੈ ਸਕਦਾ ਕਿਸੇ ਵੀ ਵਕੀਲ, ਜਿਵੇਂ ਸਿੱਧੂ ਸਾਹਿਬ ਨੇ ਕਿਹਾ ਵੀ ਕਿਸੇ ਵਕੀਲ ਦੀ ਜ਼ਿੰਮੇਵਾਰੀ ਹੈ, CP ਦੀ ਹੈ, ਤਾਂ ਉਸ ਤੋਂ ਪਹਿਲਾਂ ਮੇਰੀ ਜ਼ਿੰਮੇਵਾਰੀ ਹੈ ਜੀ, ਲਿਟੀਗੈਂਟਸ ਦੀ ਜਾਂ ਵਕੀਲ ਦੀ, ਕੋਈ ਵੀ ਹੋਊਗਾ ਤਾਂ ਇੱਥੇ ਸਭ ਤੋਂ ਪਹਿਲਾਂ ਜ਼ਿੰਮੇਵਾਰ ਮੈਂ ਹੋਊਂਗਾ ਜੀ।
ਇਸ ਤੋਂ ਪਹਿਲਾਂ ਵੀ ਬੰਬ ਬਲਾਸਟ ਹੋ ਚੁੱਕਾ ਜੀ।
8 ਤਰੀਕ ਦੀ ਸੀਗੀ ਜੀ।
8 ਤਰੀਕ ਤੇ ਸੀਗੀ ਜੀ ਤੇ ਹੁਣ ਦੁਬਾਰਾ ਆਈ ਹੈ ਜੀ। ਇਹੀ ਅਸੀਂ ਦੁਬਾਰਾ ਸਟਰਨ ਮੈਸੇਜ ਇਹ ਦੇਣਾ ਚਾਹੁੰਦੇ, ਸੀਪੀ ਸਾਹਿਬ ਨੂੰ ਇਹੀ ਕਹਿੰਦੇ ਵੀ ਛੇਤੀ ਛੇਤੀ ਬੰਦਾ ਪਕੜਨ ਤਾਂ ਕਿ ਇਹੀ ਸਟਰਨ ਮੈਸੇਜ ਆਵੇ ਕਿ ਕੋਈ ਐਸੀ ਕੋਈ ਈਜ਼ੀ ਪਲੇਸ ਨਹੀਂ ਹੈ ਜੀ। ਹੁਣ ਟੈਕਨੀਕਲ ਐਸਪੈਕਟਸ ਜਾਂ ਇਨਵੈਸਟੀਗੇਸ਼ਨ ਪਾਰਟ ਪੁਲਿਸ ਦਾ ਹੈਗਾ ਤੇ 8 ਤਰੀਕ ਦਾ ਵੀ ਹੈ, ਉਹ ਵੀ ਅਸੀਂ ਹੁਣ ਅਪਡੇਟ ਲਵਾਂਗੇ ਸੀਪੀ ਸਾਹਿਬ ਤੋਂ ਵੀ 8 ਤਰੀਕ ਦਾ ਉਹਦਾ ਵੀ ਕੀ ਬਣਿਆ ਤੇ ਨਵੀਂ ਦੁਬਾਰਾ ਈਮੇਲ ਆ ਗਈ ਹੈ ਤੇ ਤਾਂ ਕਿ ਇਹ ਚੀਜ਼ਾਂ ਬੰਦ ਹੋਣ ਜੀ।
ਪੁਲਿਸ ਅਧਿਕਾਰੀ,
ਹੁਣ ਸਰ, ਕੰਮ ਬੰਦ ਹੈ ਵਕੀਲਾਂ ਦਾ ਜਾਂ ਚੱਲ ਰਿਹਾ?
ਨਹੀਂ, ਵਕੀਲਾਂ ਦੀ ਮੂਵਮੈਂਟ ਕੋਈ ਰਿਸਟ੍ਰਿਕਟਡ ਨਹੀਂ ਹੈ ਜੀ, ਸਿਰਫ ਲਿਟੀਗੈਂਟਸ ਨੂੰ ਬੰਦ ਕੀਤਾ। ਲਿਟੀਗੈਂਟ ਇਸ ਕਰਕੇ ਬੰਦ ਕੀਤਾ ਕਿਉਂਕਿ ਬਜ਼ੁਰਗਾਂ ਦਾ, ਪ੍ਰੈਗਨੈਂਟ ਲੇਡੀਜ਼ ਦਾ ਜਾਂ ਬੱਚਿਆਂ ਦਾ, ਉਹਨਾਂ ਦੇ ਮੂਵਮੈਂਟ ਕਰਕੇ ਇੱਥੇ ਕੋਈ ਵਿਘਨ ਨਾ ਆਵੇ ਪੁਲਿਸ ਨੂੰ ਆਪਣੀ ਕਾਰਵਾਈ ਕਰਨ ਲਈ, ਇਸ ਕਰਕੇ ਸਿਰਫ ਲਿਟੀਗੈਂਟਸ ਬੰਦ ਕੀਤੇ।
ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਕੋਈ ਮੀਟਿੰਗ?
ਹਜੇ ਕਰਾਂਗੇ ਜੀ, ਹਜੇ ਇੱਕ ਵਾਰ ਬਿਲਡਿੰਗ ਚੈਕਿੰਗ ਹੋ ਜੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਉਹ ਉਹਨਾਂ ਨੂੰ ਕੋਈ ਕਹਿਣ ਨੂੰ ਮਿਲੇ ਕਿ ਵੀ ਸਾਨੂੰ ਹਜੇ ਰੋਕ ਰਹੇ, ਇਸ ਕਰਕੇ ਅਸੀਂ ਕੁਛ ਨਹੀਂ ਹਜੇ ਛੇੜ ਰਹੇ। ਇੱਕ ਵਾਰ ਬਿਲਡਿੰਗ ਆ ਜਾਏਗੀ, ਉਸ ਤੋਂ ਬਾਅਦ ਦੁਬਾਰਾ ਦੁਪਹਿਰ ਨੂੰ ਅਸੀਂ ਜਾ ਕੇ ਵਕੀਲ ਜ਼ਿਆਦਾ ਭਾਈ ਮਿਲੇਗਾ।
Thank you.